A DHIMAN CHANNEL ਦੇਖ ਰਹੇ ਸਾਰੇ ਦਰਸ਼ਕਾਂ ਦਾ ਅਮਰਜੀਤ ਧੀਮਾਨ ਵੱਲੋਂ ਨਿੱਘਾ ਨਿੱਘਾ ਸਵਾਗਤ ਹੈ ਜੀ। ਸੋ ਕੁਰਾਲੀ ਸ਼ਹਿਰ ਇੱਕ ਧਾਰਮਿਕ ਸੰਸਥਾਵਾਂ ਨਾਲ ਜੁੜਿਆ ਹੋਇਆ ਸ਼ਹਿਰ ਹੈ। ਸੋ ਇੱਥੇ ਹਰ ਪ੍ਰਤੀ ਦਿਨ ਕੋਈ ਨਾ ਕੋਈ ਧਾਰਮਿਕ ਜਾਗਰਣ, ਧਾਰਮਿਕ ਪ੍ਰੋਗਰਾਮ ਹੁੰਦੇ ਰਹਿੰਦੇ ਨੇ। ਸਨਾਤਨ ਧਰਮ ਜੋ ਮੰਡਲ ਹੈ ਕੁਰਾਲੀ ਦੇ ਵੱਲੋਂ ਅੱਜ ਇੱਕ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ, ਜਿਸ ਦੇ ਵਿੱਚ ਤੁਹਾਨੂੰ ਦਿਖਾਵਾਂਗੇ ਜੋ ਝਾਕੀਆਂ ਨੇ, ਬਹੁਤ ਹੀ ਵਧੀਆ ਝਾਕੀਆਂ ਨੇ, ਜੋ ਸ਼ਾਇਦ ਹੀ ਕੁਰਾਲੀ ਦੇ ਵਿੱਚ ਅੱਜ ਤੱਕ ਇਹੋ ਜਿਹੀਆਂ ਝਾਕੀਆਂ ਨਿਕਲੀਆਂ ਹੋਣਗੀਆਂ। ਅਤੇ ਇਹ ਜੋ ਸ਼ੋਭਾ ਯਾਤਰਾ ਹੈ ਪੂਰੇ ਬਾਜ਼ਾਰ ਦੇ ਵਿੱਚ ਪਰਿਕਰਮਾ ਕਰਦੀ ਹੋਈ ਜਾਵੇਗੀ ਅਤੇ ਜੋ ਇੱਥੇ ਸੰਗਤਾਂ ਪਹੁੰਚੀਆਂ ਨੇ ਆਪਾਂ ਉਹਨਾਂ ਦੇ ਨਾਲ ਗੱਲਬਾਤ ਵੀ ਕਰਦੇ ਹਾਂ ਅਤੇ ਤੁਹਾਨੂੰ ਇਹ ਪੂਰੀ ਜਾਣਕਾਰੀ ਵੀ ਦਿਖਾਉਂਦੇ ਹਾਂ। ਅਤੇ ਚੌਵੀ ਤਰੀਕ ਦਿਨ ਐਤਵਾਰ ਨੂੰ ਇਸ ਇਹਨਾਂ ਦੇ ਵੱਲੋਂ ਜੋ ਸਨਾਤਨ ਧਰਮ ਹੈ ਇਹਨਾਂ ਦੇ ਵੱਲੋਂ ਇੱਕ ਜਾਗਰਣ ਵੀ ਕਰਵਾਇਆ ਜਾ ਰਿਹਾ ਹੈ। ਸੋ ਜਾਗਰਣ ਦੇ ਸੰਬੰਧ ਵਿੱਚ ਹੀ ਇਹ ਸ਼ੋਭਾ ਯਾਤਰਾ ਕੱਢੀ ਜਾ ਰਹੀ ਹੈ। ਤੇ ਆਓ। ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਕੋਮਲ ਹੈ ਜੀ।
ਜੈ ਮਾਤਾ ਦੀ।
ਜੈ ਮਾਤਾ ਜੀ ਸਾਰਿਆਂ ਨੂੰ ਜੀ।
ਜੀ, ਸੋ ਅੱਜ ਇਹ ਸ਼ੋਭਾ ਯਾਤਰਾ ਨਿਕਲਣ ਜਾ ਰਹੀ ਹੈ ਤੇ ਜਿਵੇਂ ਕਿ ਕੱਲ੍ਹ ਨੂੰ ਜਗਰਾਤਾ ਵੀ ਹੈ, ਸੋ ਕੀ ਕਹਿਣਾ ਹੈ?
ਜਗਰਾਤਾ ਤਾਂ ਬਹੁਤ ਹੀ ਵਧੀਆ ਹੋਣਾ, ਉਹ ਤੋਂ ਵਧੀਆ ਮਾਤਾ ਜੀ ਜਿਹੜੀ ਸ਼ੋਭਾ ਯਾਤਰਾ ਜਾਣੀ ਹੈ ਉਹ ਸਭ ਤੋਂ ਵਧੀਆ, ਉਹ ਸਭ ਤੋਂ ਜ਼ਿਆਦਾ ਮਨਮੋਹਕ ਹੋਣੀ ਹੈ ਅਤੇ ਜਗਰਾਤਾ ਉਸ ਤੋਂ ਵੀ ਜ਼ਿਆਦਾ ਵਧੀਆ ਹੋਵੇਗਾ। ਅਤੇ ਸਭ ਨੂੰ ਆਹੀ ਹੱਥ ਜੋੜ ਕੇ ਬੇਨਤੀ ਕਿ ਕੱਲ੍ਹ ਜਗਰਾਤੇ ਵਿੱਚ ਸਾਰੇ ਨੇ ਸਾਰੇ ਆਪਣੇ ਹੱਥ ਬੰਨ੍ਹ ਕੇ ਬੇਨਤੀ ਹੈ, ਸਾਰੇ ਨੇ ਆਉਣਾ ਹੈ, ਠੀਕ ਹੈ। ਜਗਰਾਤੇ ਦੀ ਰੌਣਕਾਂ ਵਧਾਉਣੀ ਹੈ, ਜੈ ਮਾਤਾ ਦੇ ਜੈਕਾਰੇ ਲਾਉਣੇ ਹੈ, ਬਸ ਜੀ।
ਜੀ। ਸੋ ਤੁਸੀਂ ਵੀ ਯਾਤਰਾ ਦੇ ਨਾਲ ਨਾਲ ਜਾਓਗੇ, ਭਜਨ ਗਾਉਂਦੇ ਜਾਓਗੇ, ਭੇਟਾਂ ਗਾਉਂਦੇ ਜਾਓਗੇ?
ਹਾਂਜੀ ਹਾਂਜੀ, ਜ਼ਰੂਰ ਜੀ, ਜ਼ਰੂਰ ਜੀ, ਜ਼ਰੂਰ। ਸਭ ਨੇ ਜੈਕਾਰੇ ਲਾਣੇ ਆ ਜੀ ਮਾਤਾ ਦੇ।
ਵਾਹ, ਸੁਣਾਓ, ਜੈਕਾਰੇ ਲਾਣੇ ਆ।
ਹਾਂਜੀ, ਜੈ ਮਾਤਾ ਜੀ।
ਠੀਕ ਹੈ ਜੀ, ਜੈ ਮਾਤਾ ਦੀ। ਕੀ ਨਾਮ ਹੈ ਜੀ ਆਪਣਾ?
ਨਰਿੰਦਰ ਜੀ।
ਕਿਹੜਾ ਪਿੰਡ ਹੈ ਤੁਹਾਡਾ?
ਸੋਤ ਲਈ।
ਸੋਤਲ ਤੋਂ। ਤੁਸੀਂ ਸੋਤਲ ਤੋਂ ਅੱਜ ਕੁਰਾਲੀ ਦੇ ਵਿੱਚ ਆਏ ਹੋ, ਅੱਜ ਕੀ ਹੋਣ ਜਾ ਰਿਹਾ ਇੱਥੇ?
ਸ਼ੋਭਾ ਯਾਤਰਾ ਜੀ।
ਜੀ।
ਹਾਂਜੀ।
ਸੋ ਕੱਲ੍ਹ ਨੂੰ ਜਾਗਰਣ ਵੀ ਹੈਗਾ।
ਹਾਂਜੀ, ਕੱਲ੍ਹ ਜਾਗਰਣ ਵੀ ਹੈ ਜੀ।
ਸੋ ਅੱਜ ਸ਼ੋਭਾ ਯਾਤਰਾ ਦੇ ਵਿੱਚ ਮਤਲਬ ਕਿ ਕਿੱਥੋਂ ਕਿੱਥੋਂ ਜਾਣੀ ਹੈ?
ਇਹ ਬਾਜ਼ਾਰ ਤੋਂ ਬਣਾਇਆ ਜੀ ਰੂਟ, ਚਾਰ ਸਥਾਨਾਂ ਤੱਕ ਹੋ ਕੇ ਜਾਣੀ ਹੈ ਜੀ, ਕਿ ਸਾਰਾ ਕੁਰਾਲੀ ਕਵਰ ਕਰਨਾ ਹੈ।
ਜੀ।
ਹਾਂਜੀ।
ਸੋ ਅੱਗੇ ਵੀ ਤੁਸੀਂ ਸ਼ੋਭਾ ਯਾਤਰਾ ਦੇ ਵਿੱਚ ਜਾਂਦੇ ਰਹਿੰਦੇ ਹੋ, ਸੋ ਕਿਸ ਤਰ੍ਹਾਂ ਲੱਗਦਾ ਇਹ?
ਹਾਂਜੀ, ਜਾਂਦੇ ਆ ਜੀ। ਜੋ ਸਨਾਤਨ ਵਧੀਆ ਲੱਗਦਾ ਜੀ ਆਪਣੇ ਧਰਮ ਨਾਲ ਜੁੜ ਕੇ ਜੀ।
ਸੋ ਸਨਾਤਨ ਧਰਮ ਦੇ ਵਿੱਚ ਜੁੜੇ ਹੋਏ ਆ।
ਬਿਲਕੁਲ ਜੀ, ਸਨਾਤਨੀ ਸੱਤਿਆ। ਹਾਂਜੀ।
ਜੈ। ਹਾਂਜੀ ਰਾਜੂ ਜੀ, ਅੱਜ ਸ਼ੋਭਾ ਯਾਤਰਾ ਨਿਕਲਣ ਜਾ ਰਹੀ ਹੈ ਤੇ ਕੱਲ੍ਹ ਨੂੰ ਜਾਗਰਣ ਵੀ ਆ। ਸੋ ਕੀ ਵਿਚਾਰ ਨੇ ਤੁਹਾਡੇ, ਅੱਜ ਸ਼ੋਭਾ ਯਾਤਰਾ ਕਿੱਥੋਂ ਕਿੱਥੋਂ ਹੋ ਕੇ ਕਿੱਥੇ ਕੁਰਾਲੀ ਦੇ ਵਿੱਚ ਜਾਵੇਗੀ?
ਜੀ, ਸਭ ਤੋਂ ਪਹਿਲਾਂ ਤਾਂ ਜੈ ਮਾਤਾ ਦੀ।
ਜੀ।
ਇਹ ਜੋ ਸ਼ੋਭਾ ਯਾਤਰਾ ਹੈ, ਵਿਸ਼ਾਲ ਸ਼ੋਭਾ ਯਾਤਰਾ ਜੀ, ਪੂਰੇ ਸ਼ਹਿਰ ਦੇ ਵਿੱਚ ਹੋ ਕੇ ਪੂਰੇ ਸ਼ਹਿਰ ਦੀ ਪਰਿਕਰਮਾ ਕੀਤੀ ਜਾਵੇਗੀ ਅਤੇ ਜਿਹੜੀ ਜੋਤ ਹੈ ਇਹ ਆਪਣੀ ਜਵਾਲਾ ਦੇਵੀ ਤੋਂ ਲਿਆਂਦੀ ਗਈ ਹੈ ਜੀ। ਇਸ ਕਰਕੇ ਪੂਰੇ ਸ਼ਹਿਰ ਦੀ ਪਰਿਕਰਮਾ ਕੀਤੀ ਜਾਵੇਗੀ ਇਸ ਦੀ।
ਜੀ।
ਜੀ।
ਸੋ ਜੋਤ ਦੇ ਦਰਸ਼ਨ ਕਰਵਾਏ ਜਾਣਗੇ ਸੰਗਤਾਂ ਨੂੰ।
ਹਾਂਜੀ ਹਾਂਜੀ ਜੀ, ਜੈ ਮਾਤਾ ਦੀ, ਜੈ ਮਾਤਾ ਦੀ।
ਜੈ ਜੈ ਮਾਤਾ ਦੀ।
ਜੈ ਮਾਤਾ ਦੀ ਜੀ, ਜੈ ਸ਼੍ਰੀ ਰਾਮ।
ਆਪਣਾ ਸ਼ੁਭ ਨਾਮ ਜੀ?
ਚਿੰਟੂ ਹੈ ਜੀ।
ਜੀ। ਸੋ ਇਹ ਝਾਕੀਆਂ ਤੁਸੀਂ ਸਾਰੀਆਂ ਤਿਆਰ ਕੀਤੀਆਂ, ਆਪਣਾ ਕਿੱਥੋਂ ਆਏ ਤੁਸੀਂ?
ਅਸੀਂ ਹੁਸ਼ਿਆਰਪੁਰ ਤੋਂ।
ਹੁਸ਼ਿਆਰਪੁਰ ਤੋਂ।
ਹਾਂਜੀ।
ਸੋ ਇਸ ਤਰ੍ਹਾਂ ਦੀਆਂ ਝਾਕੀਆਂ ਤੁਸੀਂ ਕਦੋਂ ਤੋਂ ਮਤਲਬ ਕਿ ਬਣਾਉਂਦੇ ਆ ਰਹੇ ਹੋ?
ਮੈਨੂੰ ਹੋ ਗਏ ਜੀ ਪੰਦਰਾਂ ਸੋਲਾਂ ਸਾਲ ਹੋ ਗਏ ਜੀ।
ਪੰਦਰਾਂ ਸੋਲਾਂ ਸਾਲ ਹੋ ਗਏ।
ਹਾਂਜੀ।
ਠੀਕ ਹੈ ਜੀ। ਸੋ ਅੱਜ ਜਿਹੜੀਆਂ ਝਾਕੀਆਂ, ਤੁਸੀਂ ਪਤਾ ਕਿਹੜੇ ਸ਼ਹਿਰ ਚ ਆਏ ਹੋ?
ਹਾਂਜੀ, ਕੁਰਾਲੀ ਹੈ ਜੀ।
ਕੁਰਾਲੀ ਚ ਆਏ।
ਹਾਂਜੀ।
ਠੀਕ ਹੈ ਜੀ। ਸੋ ਇਹ ਜਿਹੜੀਆਂ ਝਾਕੀਆਂ ਮਤਲਬ ਆਪਣਾ ਹਨੂਮਾਨ ਜੀ ਦੀ ਹੈ, ਸ਼ਿਵ ਸ਼ੰਕਰ ਭੋਲੇਨਾਥ ਜੀ ਦੀ ਹੈ, ਇਹ ਪੈਦਲ ਜਾਣਗੇ ਜੀ?
ਹਾਂਜੀ, ਪੈਦਲ ਹੀ ਜਾਣਗੇ।
A to Z ਪੂਰੇ ਰਸਤੇ ਦੇ ਵਿੱਚ ਪੈਦਲ ਜਾਣਗੇ।
ਹਾਂਜੀ, ਸਾਰੇ ਪੈਦਲ ਹੀ, ਹਾਂਜੀ, ਪੈਦਲ ਹੀ ਜਾਣਗੇ ਜੀ।
ਠੀਕ ਹੈ ਜੀ।
ਹਾਂਜੀ।
ਤੇ ਹੋਰ ਕਿਹੜੀ ਕਿਹੜੀ ਝਾਕੀਆਂ ਹੈ ਆਪਣੇ ਕੋਲ ਜਿਹੜੀਆਂ ਬਣਾਈਆਂ ਹੋਈਆਂ?
ਇਹ ਪੂਰਾ ਗਰੁੱਪ ਆ ਜੀ, ਦੇਖੋ ਸੰਧੂਰੀ ਬਾਣੇ ਜੀ, ਇੱਕ ਵਾਈਟ ਡਰੈਸ 'ਚ ਹਨੂੰਮਾਨ ਜੀ ਆ ਤੇ ਬਾਕੀ ਆਪਣੇ ਨੌ ਫੁੱਟ ਦੇ ਸ਼ਿਵਜੀ ਮਹਾਰਾਜ, ਨੌ ਫੁੱਟ ਦੇ ਹਨੂੰਮਾਨ ਜੀ ਆ ਜੀ।
ਜੀ ਜੀ।
ਹਾਂਜੀ, ਤੇ ਭੈਰੋ ਬਾਬਾ ਜੀ ਹੁੰਦੇ ਜੀ।
ਇਹ ਇਹ ਭੈਰੋ ਬਾਬਾ ਜੀ ਵੀ ਹੈ।
ਹਾਂਜੀ।
ਸੋ ਇਹ ਹੋਰ ਵੀ ਵੱਧ ਜਾਂਦੇ ਆ, ਇੰਨੇ ਰਹਿੰਦੇ ਆ?
ਨਹੀਂ ਨਹੀਂ, ਨੌ ਫੁੱਟ ਹੀ, ਹਾਂਜੀ, ਨੌ ਫੁੱਟ ਹਾਈਟ ਆ ਜੀ।
ਓਕੇ ਜੀ, ਠੀਕ ਹੈ ਜੀ।
ਹਾਂਜੀ।
ਸੋ ਕਿਸੇ ਨੇ ਇਹ ਝਾਕੀਆਂ ਤੁਹਾਡੀਆਂ ਕਰਨੀਆਂ ਹੋਣ, ਉਹਦੇ ਲਈ ਆਪਣਾ ਮਤਲਬ ਕਿ ਫੋਨ ਨੰਬਰ ਵੀ ਦੱਸ ਦਿਓ
ਹਾਂਜੀ, ਬਾਹਠ ਉਨਤਾਲੀ ਛੱਬੀ ਛੱਤੀ ਚਾਲੀ ਜੀ। ਚਿੰਟੂ ਮੇਰਾ ਨਾਮ ਹੈ ਜੀ, ਹੁਸ਼ਿਆਰਪੁਰ ਤੋਂ ਜੀ।
ਜੀ।
ਹਾਂਜੀ, ਸ਼ੁਕਰੀਆ।
ਸੋ thank you. ਸੋ ਮਾਤਾ ਰਾਣੀ ਦੀ ਮਿਹਰ ਰਹੇ ਤੁਹਾਡੇ ਤੇ। ਜੈ ਮਾਤਾ ਦੀ, ਜੈ ਸ਼੍ਰੀ ਰਾਮ।
ਠੀਕ ਹੈ, ਜੈ ਸ਼੍ਰੀ ਰਾਮ, ਜੈ ਮਾਤਾ ਦੀ। ਠੀਕ।
ਅਹ ਜੈ ਮਾਤਾ ਦੀ।
ਜੈ ਮਾਤਾ ਦੀ।
ਕੀ ਨਾਮ ਹੈ ਜੀ ਤੁਹਾਡਾ?
ਜੀ, ਮੇਰਾ ਨਾਮ ਰਾ- ਰੇਖਾ ਗੁਪਤਾ ਹੈ।
ਜੀ, ਕਿੱਥੋਂ ਆਏ ਤੁਸੀਂ?
ਮੋਰਿੰਡਿਆ ਤੋਂ ਹੀ ਹੈ। ਮੇਰੇ ਹਸਬੈਂਡ ਰੇਲਵੇ ਵਿੱਚ ਜੌਬ ਕਰਦੇ ਹੈ।
ਕਾਹਦੇ ਚ?
ਰੇਲਵੇ ਵਿੱਚ।
ਰੇਲਵੇ ਵਿੱਚ। ਠੀਕ ਹੈ ਜੀ। ਸੋ ਅੱਜ ਤੁਸੀਂ ਇੱਥੇ ਕੁਰਾਲੀ ਸ਼ਹਿਰ ਦੇ ਵਿੱਚ ਆਏ ਹੋ, ਕੱਲ੍ਹ ਨੂੰ ਜਾਗਰਣ ਵੀ ਹੋ ਰਿਹਾ, ਅੱਜ ਇਹ ਸ਼ੋਭਾ ਯਾਤਰਾ ਹੈ, ਤੇ ਹੁਣ ਤੁਸੀਂ ਸ਼ੋਭਾ ਯਾਤਰਾ ਦੇ ਨਾਲ ਨਾਲ ਜਾਓਗੇ ਜੀ?
ਹਾਂਜੀ, ਨਾਲ ਨਾਲ ਜਾਊਂਗੇ। ਮੈंने ਵੇਖਾ ਸ਼ੋਭਾ ਯਾਤਰਾ, ਮੈਨੂੰ ਬਹੁਤ ਆਨੰਦ ਆਇਆ, ਬਹੁਤ ਅੱਛਾ लगा ਜੀ।
ਜੀ। ਸੋ ਕੱਲ੍ਹ ਨੂੰ ਜਿਹੜਾ ਜਾਗਰਣ ਹੈ ਉਹ ਵੀ ਦੇਖੋਗੇ
ਹਾਂਜੀ, ਪੱਕਾ ਜੀ, ਦੇਖੂੰਗੇ।
ਜੀ? ਸੋ ਆਪਣਾ ਸ਼ੁਭ ਨਾਮ ਜੀ?
मेरा शुभ नाम संजय गुप्ता है और ਅਸੀਂ मोरिंडे ਤੋਂ आए हैं और इधर बहुत बड़ा शोभा यात्रा का आयोजन चल रहा है और बड़ी खुशी है, मतलब बड़ा लोग उत्साह से इसमें बढ़ चढ़ के भाग ले रहे हैं, इसका बहुत ज़्यादा आनंद ले रहे हैं और ये पूरे सब कुराली शहर में होकर वापस यहीं समाप्त होगी।
ਜੀ, ਕਿੱਥੋਂ ਆਏ ਤੁਸੀਂ? ਹਾਂਜੀ ਜੀ ਜੀ जी
तो इसका मैं तहे दिल से कुराली शहर का शुक्रिया अदा करता हूँ कि इतने बड़े आयोजन का आयोजन किया गया।
जी। यात्रा के साथ साथ में जाएंगे जी?
शोभा यात्रा के साथ साथ जाएंगे क्योंकि हम भी एक धार्मिक धर्म से रिलेटेड करते हैं और बहुत बड़ा मतलब खुशी हो रही है मुझे ये देख।
ओके, हाँ, धर्म से जुड़े हुए हो जी
हाँ जी, तो बहुत बड़ा आयोजन है। मैं तहे दिल से शुक्रिया अदा करता हूँ यहाँ के कुराली शहर के जो भी जिन्होंने आयोजन किया है उन्होंने तहे दिल से शुक्रिया अदा करता हूँ कि आयोजन किया गया।
जी
कल जगराता भी है माता का, तो लोगों से ये अपील करता हूँ कि बढ़ चढ़ कर उसमें भाग लें और जगराते का आनंद उठाए, उसमें जो भक्ति संगीत में अपने आप को मतलब वो करें।
जी। ਧੰਨਵਾਦ।
धन्यवाद जी।
ਹਾਂਜੀ ਭਗਤ ਜੀ, ਜੈ ਮਾਤਾ ਦੀ ਜੀ।
ਜੈ ਮਾਤਾ ਦੀ ਜੀ।
ਸੋ ਅੱਜ ਕੁਰਾਲੀ ਸ਼ਹਿਰ ਦੇ ਵਿੱਚ ਸ਼ੋਭਾ ਯਾਤਰਾ ਸ਼ੁਰੂ ਹੋ ਰਹੀ ਹੈ, ਕੱਲ ਨੂੰ ਜਾਗਰਣ ਵੀ ਹੈ, ਸੋ ਕੀ ਕਹਿਣਾ ਤੁਹਾਡਾ?
ਹਾਂਜੀ ਹਾਂਜੀ ਹਾਂਜੀ, ਕੱਲ੍ਹ ਨੂੰ ਜਾਗਰਣ ਵੀ ਹੋ ਰਿਹਾ ਜੀ। ਦੇਖੋ, ਸ਼ੋਭਾ ਯਾਤਰਾ ਇਹ ਬੜੀ ਧਾਰਮਿਕ ਆ। ਜਦੋਂ ਵੀ ਕੋਈ ਜਗਰਾਤਾ ਹੁੰਦਾ ਜਾਂ ਸ਼ੋਭਾ ਯਾਤਰਾ ਹੁੰਦੀ ਆ, ਆਪਾਂ ਸਾਰਿਆਂ ਨਾਲੋਂ ਅੱਗੇ ਰਹਿੰਦੇ ਆ, ਸਹਿਯੋਗ ਦਿੰਦੇ ਆ ਸਾਰੇ ਭਰਾਵਾਂ ਦਾ, ਤੇ ਜਗਰਾਤੇ ਦੇ ਵੀ ਆਪਾਂ ਨੇ ਪੂਰਾ ਸਹਿਯੋਗ ਦੇਣਾ। ਆਪਾਂ ਸੇਵਾ ਕਰਦੇ ਆ ਤੇ ਸੇਵਾ ਹੀ ਕਰਦੇ ਰਵਾਂਗੇ। ਤੇ ਅਸੀਂ DHIMAN CHANNEL ਜੀ, ਜਿਹੜੇ ਕੁਰਾਲੀ ਵਾਲੇ ਸਾਡੇ ਭਰਾ ਏ, ਅਸੀਂ ਉਹਨਾਂ ਦਾ ਵੀ ਹੱਥ ਜੋੜ ਕੇ ਧੰਨਵਾਦ ਕਰਦੇ ਹਾਂ, ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ ਕਿ ਪ੍ਰਮਾਤਮਾ ਮਾਤਾ ਨੈਣਾ ਦੇਵੀ ਇਹਨਾਂ ਦੇ ਉੱਪਰ ਪੂਰੀ ਕਿਰਪਾ ਰੱਖੇ ਤੇ ਆਪਣਾ ਮਿਹਰ ਭਰਿਆ ਹੱਥ ਇਹਨਾਂ ਦੇ ਉੱਪਰ ਰੱਖੇ। ਮਾਤਾ ਰਾਣਾ ਦੇ ਵੀ ਸਾਰਿਆਂ ਦੇ ਉੱਪਰ ਮਿਹਰ ਭਰਿਆ ਹੱਥ ਰੱਖੇ ਵੀ ਆਪਾਂ ਸ਼ੋਭਾ ਯਾਤਰਾ ਪੂਰੇ ਕੁਰਾਲੀ ਸ਼ਹਿਰ ਦੇ ਵਿੱਚ ਕੱਢਣੀ ਆ। ਤੇ ਕੋਈ ਦੇਖੋ ਮਾਹੌਲ ਵਧੀਆ ਬਣਿਆ ਵਾ। ਇਹ ਝਾਂਕੀ ਵਾਲੇ ਸਾਡੇ ਵੀਰ ਹੁਸ਼ਿਆਰਪੁਰ ਤੋਂ ਆਏ ਵੇ ਹਨ। ਅਸੀਂ ਇਹਨਾਂ ਦਾ ਵੀ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ ਕਿ ਸੁੰਦਰ ਸੁੰਦਰ ਇਹਨਾਂ ਨੇ ਝਾਂਕੀਆਂ ਬਣਾਈਆਂ ਵੀ ਆ। ਅਸੀਂ ਤੁਹਾਨੂੰ ਹੋਰ ਵੀ ਝਾਂਕੀਆਂ ਦਿਖਾਵਾਂਗੇ ਤੇ ਸਾਡੇ ਬੱਚੇ, ਸਾਡੀਆਂ ਭੈਣਾਂ, ਸਾਡੇ ਬਜ਼ੁਰਗ, ਅਸੀਂ ਉਹਨਾਂ ਦਾ ਤਹਿ ਦਿਲੋਂ ਸ਼ੁਕਰੀਆ ਅਦਾ ਕਰਦੇ ਹਾਂ।
ਜੈ ਮਾਤਾ।
ਇਹ ਜੈ ਮਾਤਾ ਦੀ ਜੀ। ਇਹ ਬੱਚੇ।
ਲਾਲਪੁਰਾ ਜੀ, ਅੱਜ ਕੁਰਾਲੀ ਵਿਖੇ ਪਹੁੰਚੇ ਹੋ ਸ਼ੋਭਾ ਯਾਤਰਾ ਦੇ, ਕੀ ਕਹਿਣਾ ਚਾਹੋਗੇ?
ਮੈਂ ਤੇ ਆਪਣੇ ਆਪ ਨੂੰ ਨਸੀਬਾਂ ਵਾਲਾ ਮਹਿਸੂਸ ਕਰ ਰਿਹਾ ਜੀ ਕਿ ਮੈਨੂੰ ਇਸ ਪਵਿੱਤਰ ਥਾਂ ਦੇ ਉੱਤੇ ਸਾਰਿਆਂ ਦੇ ਦਰਸ਼ਨ ਕਰਨ ਦਾ ਮੌਕਾ ਮਿਲਿਆ, ਗੁਰੂ ਦਾ ਆਸ਼ੀਰਵਾਦ ਪ੍ਰਾਪਤ ਕਰਨ ਦਾ ਮੌਕਾ ਮਿਲਿਆ। ਅੱਜ ਬਹੁਤ ਜ਼ਰੂਰੀ ਹੈ ਕਿ ਅਸੀਂ ਆਪਣੇ ਵਿਰਸੇ ਦੇ ਨਾਲ ਜੁੜ ਕੇ ਰੱਖੀਏ ਔਰ ਗੁਰੂ ਦੇ ਦੱਸੇ ਰਾਹ ਤੇ ਚੱਲਣ ਦੀ ਕੋਸ਼ਿਸ਼ ਕਰੀਏ। ਸੋ ਮੈਂ ਇਸ ਪਵਿੱਤਰ ਦਿਹਾੜੇ ਦੇ ਸਾਰਿਆਂ ਨੂੰ, ਆਈ ਹੋਈਆਂ ਸੰਗਤਾਂ ਨੂੰ, ਤੁਹਾਡੇ ਮਾਧਿਅਮ ਰਾਹੀਂ ਜਿਹੜੀਆਂ ਸੰਗਤਾਂ ਦੇਖਦੀਆਂ ਨੂੰ ਬਹੁਤ ਮੁਬਾਰਕ ਦਿੰਦਾ ਔਰ ਅਰਦਾਸ ਕਰਦਾ ਭਗਵਾਨ ਰਾਮ ਅੱਗੇ ਕਿ ਤੁਹਾਡੇ ਚੜ੍ਹਦਾ ਸਾਲ ਖੁਸ਼ੀਆਂ ਔਰ ਲੰਬੀ ਉਮਰ ਲੈ ਕੇ ਆਵੇ।
ਜੈ ਹੋ, ਜੈ ਮਾਤਾ ਦੀ,
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਅਗਲੇ ਬੋਲੋ ਜੈ ਮਾਤਾ ਦੀ, ਪਿਛਲੇ ਬੋਲੋ ਜੈ ਮਾਤਾ ਦੀ, ਜ਼ੋਰ ਸੇ ਬੋਲੋ ਜੈ ਮਾਤਾ ਦੀ, ਇਹ ਹੋ ਵੇਲਾ ਜੈ ਮਾਤਾ ਦੀ, ਹੱਥ ਨਹੀਂ ਆਣਾ ਜੈ ਮਾਤਾ ਦੀ, ਬਹੁ ਪਛਤਾਣਾ ਜੈ ਮਾਤਾ ਦੀ, ਜ਼ੋਰ ਸੇ ਬੋਲੋ।
ਜੈ ਮਾਤਾ ਦੀ,
ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਬੋਲੋ ਜੈ।
ਜੈ ਮਾਤਾ ਦੀ, ਜੈ ਮਾਤਾ ਦੀ।
ਹਾਂਜੀ, ਤਮੰਨਾ ਮਹੰਤ ਜੀ, ਅੱਜ ਸ਼ੋਭਾ ਯਾਤਰਾ ਨਿਕਲ ਰਹੀ ਹੈ, ਸੋ ਬਹੁਤ ਵਧੀਆ ਉਪਰਾਲਾ ਵੀ ਹੈ, ਕੱਲ ਨੂੰ ਜਾਗਰਣ ਵੀ ਹੋਣ ਜਾ ਰਿਹਾ।
ਸਤਿ ਸ਼੍ਰੀ ਅਕਾਲ। A DHIMAN CHANNEL ਦੇ ਰਾਹੀਂ ਜਿੰਨੀਆਂ ਮਾਵਾਂ, ਭੈਣਾਂ, ਮੇਰੇ ਵੀਰ, ਪਤਵੰਤੇ ਸੱਜਣ ਜਿੰਨੇ ਵੀ ਮੈਨੂੰ ਦੇਖ ਰਹੇ, ਸਭ ਨੂੰ ਜੈ ਮਾਤਾ ਦੀ, ਸਤਿ ਸ਼੍ਰੀ ਅਕਾਲ, ਅਸਲਾਮ ਵਾਲੇਕੁਮ। ਮੈਂ ਤਮੰਨਾ ਮਹੰਤ, ਸਿਟੀ ਕੁਰਾਲੀ, ਗੱਦੀ ਨਸ਼ੀਨ ਕਿੰਨਰ ਸਮਾਜ ਵੱਲੋਂ, ਔਰ ਬਹੁਤ ਆਨੰਦ ਆ ਰਿਹਾ ਹੈ। ਬਹੁਤ ਸੋਹਣਾ ਅ, ਵਿਸ਼ਾਲ, ਜਿਹਨੂੰ ਵਿਸ਼ਾਲ ਹੀ ਕਹਿ ਸਕਦੇ ਅਸੀਂ, ਵਿਸ਼ਾਲ ਸ਼ੋਭਾ ਯਾਤਰਾ ਨਿਕਲੀ ਹੈ ਸਾਡੇ ਸ਼ਹਿਰ ਕੁਰਾਲੀ ਦੇ ਵਿੱਚ ਔਰ ਕੱਲ ਦਾ ਵਿਸ਼ਾਲ ਮਹਾਮਾਈ ਦਾ ਜਾਗਰਣ ਹੈ। ਬਹੁਤ ਖੁਸ਼ੀ, ਬਹੁਤ ਆਨੰਦ, ਸਾਨੂੰ ਬਹੁਤ ਆਨੰਦ ਮਿਲ ਰਿਹਾ ਹੈ। ਧੀਮਾਨ ਸਾਹਿਬ ਵੀ ਸਾਡੇ ਨਾਲ ਹੀ ਹੈਗੇ ਆ।
ਹਾਂਜੀ, ਆਪਣਾ ਸ਼ੁਭ ਨਾਮ ਜੀ?
ਵਿਜੇ ਕੁਮਾਰ ਜੀ।
ਜੀ, ਸੋ ਇਹ ਅੱਜ ਜੋ ਸ਼ੋਭਾ ਯਾਤਰਾ ਆ ਰਹੀ ਆ, ਉਹਦੇ ਕਰਕੇ ਪ੍ਰਸ਼ਾਦ ਲਗਾਇਆ ਗਿਆ ਜੀ?
ਹਾਂਜੀ, ਇਹ ਸਰਬ ਸਾਂਝਾ ਇਕੱਠਾ ਕਰਕੇ ਲਗਾਇਆ ਗਿਆ ਜੀ।
ਇਹ ਕਿਹਨਾਂ ਵੱਲੋਂ ਲਗਾਇਆ ਗਿਆ ਹੈ?
ਰੇਹੜੀ ਫੜੀ ਯੂਨੀਅਨ ਵੱਲੋਂ।
ਜੀ, ਸੋ ਹਾਂਜੀ,
ਰੇਹੜੀ ਫੜੀ ਯੂਨੀਅਨ ਵੱਲੋਂ ਲਗਾਇਆ ਗਿਆ ਹੈ ਸਾਂਝਾ।
ਜੀ।
ਹਾਂਜੀ।
ਓਕੇ ਜੀ। ਸੋ ਇਸ ਤਰ੍ਹਾਂ ਦੇ ਉਪਰਾਲੇ ਕਰਦੇ ਰਹਿੰਦੇ ਤੁਸੀਂ?
ਹਾਂਜੀ ਹਾਂਜੀ, ਸਭ ਯੋਗਦਾਨ ਹੈ, ਉਧਰ ਜਾਗਰਣ ਮਾ ਵੀ ਯੋਗਦਾਨ ਦੇਣਾ ਆਪਾਂ ਨੇ।
ਜੀ।
ਹਾਂਜੀ।
ਸੋ ਜੈ ਮਾਤਾ ਦੀ।
ਜੈ ਮਾਤਾ ਜੀ।
ਕੀ ਨਾਮ ਹੈ ਤੁਹਾਡਾ?
ਹਿਮਾਂਸ਼ੂ ਜੀ।
ਜੀ, ਸੋ ਅੱਜ ਇਹ ਤੁਹਾਡੀ ਪੂਰੀ ਮਾਰਕੀਟ ਦੇ ਵੱਲੋਂ ਜੋ ਪ੍ਰਸ਼ਾਦ ਲਗਾਇਆ ਗਿਆ, ਸੋ ਕੀ ਕਹਿਣਾ ਜੋ ਸ਼ੋਭਾ ਯਾਤਰਾ ਵੀ ਆ ਰਹੀ ਹੈ?
ਸ਼ੋਭਾ ਯਾਤਰਾ ਜੀ ਸਾਨੂੰ ਬਹੁਤ ਖੁਸ਼ੀ ਹੈ ਜੀ।
ਜੀ।
ਆ ਸਾਡੇ ਪ੍ਰਧਾਨ ਜੀ ਵੱਲੋਂ ਸੇਵਾ ਕਰੀ ਗਈ ਹੈ ਜਿਹੜੀ ਵੀ ਵੈ ਉਹਦੇ ਵਾਸਤੇ ਜੀ ਬਹੁਤ ਖੁਸ਼ੀ ਹੈ ਜੀ ਸਾਨੂੰ ਇਸ ਚੀਜ਼ ਦੀ ਵੀ ਸਾਡੇ ਵਾ- ਸ਼ਹਿਰ 'ਚ ਇਹ ਪ੍ਰੋਗਰਾਮ ਹੁੰਦੇ ਰਹਿਣੇ ਚਾਹੀਦੇ ਆ।
ਜੀ। ਵਾਹ ਜੀ ਵਾਹ। ਜੀ, ਕੱਲ੍ਹ ਨੂੰ ਜਾਗਰਣ ਵੀ ਹੋ ਰਿਹਾ।
ਹਾਂ, ਕੱਲ੍ਹ ਨੂੰ ਜਾਗਰਣ ਦੀ ਬਹੁਤ ਖੁਸ਼ੀ ਹੈ ਜੀ। ਅ- ਅਸੀਂ ਉਹਦੇ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲਵਾਂਗੇ।
ਵਾਹ ਜੀ ਵਾਹ, ਵਾਹ ਜੀ, ਜੈ ਮਾਤਾ ਦੀ।
ਜੈ ਮਾਤਾ ਦੀ, ਜੈ ਮਾਤਾ ਦੀ।
ਬੋਲੋ ਜੈ ਮਾਤਾ ਦੀ।
ਜੈ ਮਾਤਾ ਦੀ।
आपका नाम क्या है?
जिया।
जिया, आज शोभा यात्रा आ रही है, पता है?
हाँ, मुझे पता है।
जी। कौन सी शोभा यात्रा है?
मुझे शेर जी।
शेरा वाली माता की। बोलो जय माता दी।
जय माता दी। जय श्री दीदी दा।
की जय।
गणपति पापी बाबा मोरिया, संतल मुंती बोनिया, अरे उठ चलिया।
हाँ।
गणेश देवा माता बाबी पार्वती पिता माता देवा। जय जय श्री दादा की शस्य बलाती जय जय माता दी।
ਬਹੁਤ ਸਵਾਦ।
स्वामी जी महाराज की जय।
ਆ ਫੇਰ ਬੋਲੋ ਇੱਕ। ਬੋਲੋ ਜੈ।